ਵਿਆਹੁਤਾ ਔਰਤ ਦੀ ਸ਼ੱਕੀ ਹਾਲਤ 'ਚ ਮੌਤ, ਪੇਕੇ ਪਰਿਵਾਰ ਨੇ ਸਹੁਰੇ ਪਰਿਵਾਰ ਤੇ ਲਗਾਏ ਇਲਜ਼ਾਮ। ਉਧਰ ਲੜਕਾ ਪਰਿਵਾਰ ਵੀ ਆ ਗਿਆ ਕੈਮਰੇ ਮੂਹਰੇ। ਤਾਂ ਅੰਮ੍ਰਿਤਸਰ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ 27 ਸਾਲਾਂ ਵਿਆਹੁਤਾ ਔਰਤ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਸ਼ੱਕੀ ਹਾਲਾਤ ਦੇ ਵਿੱਚ ਮੌਤ ਦੱਸੀ ਜਾ ਰਹੀ ਹੈ। ਲੜਕੀ ਪਰਿਵਾਰ ਦੇ ਵੱਲੋਂ ਲੜਕੇ ਪਰਿਵਾਰ ਦੇ ਉੱਤੇ ਜਿਹੜੇ ਗੰਭੀਰ ਇਲਜ਼ਾਮ ਨੇ ਲਗਾਏ ਜਾ ਰਹੇ ਨੇ। ਲੜਕੀ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਦੇ ਚੱਲਦਿਆਂ ਉਹਨਾਂ ਦੀ ਲੜਕੀ ਨੇ ਦਮ ਤੋੜ ਦਿੱਤਾ। ਤਾਂ ਦੱਸ ਦਈਏ ਕਿ ਇਸ ਦੌਰਾਨ ਜਿਹੜੇ ਸਹੁਰਾ ਪਰਿਵਾਰ ਹੈ, ਉਹ ਵੀ ਆਪਣਾ ਬਿਆਨ ਅੱਗੇ ਰੱਖਦਾ ਹੈ। ਉਹਨਾਂ ਦੇ ਦੁਆਰਾ ਕਿਹਾ ਜਾ ਰਿਹਾ ਹੈ ਕਿ ਇੱਕ ਕੁਦਰਤੀ ਮੌਤ ਹੋਈ ਹੈ, ਇੱਕ ਨੈਚੁਰਲ ਮੌਤ ਹੋਈ ਹੈ, ਜਿਸ ਦੇ ਕਰਕੇ ਜਿਹੜੀ ਪੋਸਟਮਾਰਟਮ ਹੈ ਉਹ ਵੀ ਕੀਤੀ ਜਾ ਰਹੀ ਹੈ, ਜਿਸ ਦੇ ਆਧਾਰ ਦੇ ਉੱਤੇ ਬਾਅਦ ਦੇ ਵਿੱਚ ਜਿਹੜੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਤਾਂ ਪੁਲਿਸ ਵਾਲੇ ਵੀ ਮੌਕੇ ਤੇ ਪਹੁੰਚੇ ਨੇ ਤੇ ਕਿਹਾ ਜਾ ਰਿਹਾ ਹੈ ਕਿ ਲੜਕੀ ਥੋੜਾ ਬਿਮਾਰ ਰਹਿੰਦੀ ਸੀ ਤੇ 6 ਸਾਲ ਲੜਕੀ ਦੇ ਵਿਆਹ ਨੂੰ ਹੋ ਗਏ ਸਨ ਤੇ ਇੱਕ 4 ਸਾਲ ਦੀ ਬੇਟੀ ਅਤੇ ਇੱਕ 4 ਮਹੀਨੇ ਦਾ ਲੜਕਾ ਹੈ। ਤੇ ਇਸ ਤੋਂ ਬਾਅਦ ਅਜਿਹਾ ਕਦਮ ਚੁੱਕਣਾ ਲੜਕੀ ਦੇ ਵੱਲੋਂ ਵੱਡੇ ਸਵਾਲ ਖੜੇ ਕਰਦਾ ਹੈ। ਹਾਲਾਂਕਿ ਹਾਲੇ ਪੋਸਟਮਾਰਟਮ ਹੋਣਾ ਬਾਕੀ ਹੈ, ਜਿਸ ਤੋਂ ਬਾਅਦ ਹੀ ਜਿਹੜੀ ਕੋਈ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਤਾਂ ਇਸ ਮੌਕੇ ਦੋਵੇਂ ਪਰਿਵਾਰਾਂ ਦੇ ਬਿਆਨਾਂ ਸਣੇ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿਸ ਨੇ ਆਪਣੇ ਪੱਖ ਦੇ ਵਿੱਚ ਕੀ ਕੀ ਦੱਸਿਆ।
ਕੀ ਹੋਇਆ ਕੀ ਬੇਟੀ ਨਾਲ?
ਮੇਰਾ ਨਾਮ ਸੂਰਜ ਪ੍ਰਕਾਸ਼ ਹੈ।
ਕੀ ਹੋਇਆ?
ਅਸੀਂ ਇਹਨਾਂ ਨੂੰ ਕੁੜੀ 6 ਸਾਲ ਪਹਿਲੇ ਵਿਆਹੀ ਸੀ ਤੇ ਕੁੜੀ ਮਤਲਬ ਕਿ ਦੁਖੀ ਰਹਿੰਦੀ ਸੀ, ਮਤਲਬ ਸਾਨੂੰ ਜਿਸ ਹਿਸਾਬ ਦਾ ਦੱਸਦੇ ਸੀ ਕੁੜੀ ਆ ਕੇ, ਤੇ ਉਹ ਉਹਨੇ ਮਤਲਬ ਕਿ ਨਾ ਸਾਨੂੰ ਸਮਝ ਆਉਂਦੀ ਸੀ। ਅਸੀਂ ਕਹਿੰਦੇ ਹਾਂ ਚਲੋ ਆਪੇ ਸਿੱਧੇ ਹੋ ਜਾਣਗੇ, ਆਪੇ ਸਿੱਧੇ ਹੋ ਜਾਣਗੇ ਗੱਲਬਾਤ ਦੇ ਵਿੱਚ। ਉਹ ਸਿੱਧੇ ਨਹੀਂ ਹੋਏ ਬਿਲਕੁਲ ਹੀ, ਮਤਲਬ ਹੋਰ ਹੀ ਕੰਮ, ਮਤਲਬ ਜੇ ਕੁੜੀ ਨੂੰ ਫੋਨ ਕਰਾਉਣਾ ਤੇ ਉਹ ਫੋਨ ਦੇ ਵਿੱਚ ਵੀ ਅਟੈਚਮੈਂਟ ਹੋ ਜਾਂਦੀ ਸੀ ਕਿ ਉਹ ਉਹਦੀ ਰਿਕਾਰਡਿੰਗ ਕਰਕੇ ਸੁਣਦੇ ਸੀ ਉਹ। ਤੇ ਮਤਲਬ ਕਿ ਮਜ਼ਾ ਨਹੀਂ ਸੀ ਆਉਂਦਾ ਕਿਸੇ ਗੱਲ ਦਾ ਵੀ ਉਹਨਾਂ ਨਾਲ, ਜਿਸ ਤਰ੍ਹਾਂ ਬੰਦਾ ਖੁਸ਼ ਹੋ ਕੇ, ਮਤਲਬ ਇੰਨੇ ਸਾਲ ਹੋ ਗਏ ਸੀ, 6 ਸਾਲ ਹੋ ਗਏ ਸੀ, ਬੇਟੀ ਸਾਡੀ ਨੂੰ ਫੋਨ ਤੱਕ ਨਹੀਂ ਸੀ ਲੈ ਕੇ ਦਿੱਤਾ ਉਹਨਾਂ ਨੇ, ਕਿ ਹਾਲੇ ਉਹ ਆਪਣੇ ਘਰ 'ਚ ਉਹਨਾਂ ਕੋਲ ਆਈਫੋਨ ਸਾਰਿਆਂ ਕੋਲ ਹੈਗੇ, ਕਿਉਂਕਿ ਉਹ ਸੋਚਦੇ ਕਿ ਮਾਂ ਨਾਲ ਗੱਲ ਕਰਾਉਣਗੇ, ਫਲਾਣੇ ਨਾਲ ਗੱਲ ਕਰਾਉਣਗੇ। ਮਤਲਬ ਉਹਨਾਂ ਦੇ ਦਿਮਾਗ 'ਚ ਇਹ ਕੀੜਾ ਰਹਿੰਦਾ ਸੀ ਕਿ ਉਹਦੇ ਕੀ ਗਲਤ ਕਰਨੇ ਪਏ ਸੀ। ਬੱਚਾ ਮਾਂ ਨਾਲ ਗੱਲ ਨਹੀਂ ਕਰੇਗਾ, ਕਿਹਦੇ ਨਾਲ ਗੱਲ ਕਰੇਗਾ?
ਕੀ ਤੁਹਾਨੂੰ ਕੀ ਸ਼ੱਕ ਹੈ? ਹੁਣ ਪੋਸਟਮਾਰਟਮ ਵੀ ਕਰਵਾਇਆ ਜਾ ਰਿਹਾ ਹੈ, ਕਿਸ ਤਰੀਕੇ ਦੀ ਕਾਰਵਾਈ?
ਅਸੀਂ ਕਹਿੰਦੇ ਹਾਂ ਕਿ ਚਲੋ ਸ਼ੱਕ ਦੂਰ ਹੋ ਜਾਏਗਾ, ਉਹ ਮਤਲਬ ਇਹ ਹੁੰਦਾ ਪੋਸਟਮਾਰਟਮ ਦਾ ਮਤਲਬ ਸ਼ੱਕ ਸਾਡਾ ਦੂਰ ਹੋ ਜਾਏਗਾ।
ਗਮ ਚ ਮਰੀ ਹੈ।
ਸਾਡੀ ਕੁੜੀ ਜਿਸ ਤਰ੍ਹਾਂ ਗਮ ਦੇ ਵਿੱਚ ਮਰ ਜਾਂਦੀ ਹੈ। ਇਹ ਮੇਰਾ ਬੇਟਾ ਹੈਗਾ ਜੀ। ਹਾਂਜੀ।
6 ਸਾਲ ਹੋ ਗਏ।
ਬਿਆਨ ਨਹੀਂ ਕਰਾਇਆ ਗਿਆ?
ਹਾਂਜੀ।
ਪੁਲਿਸ ਕਹਿੰਦੀ ਹੈ ਕਿ ਬਿਆਨ ਨਹੀਂ ਕਰਵਾ ਰਹੇ ਸੀ।
ਪੁਲਿਸ ਨੂੰ ਬਿਆਨ ਕਰਵਾਉਣ ਦੇ ਲੱਗੇ ਤਾਂ ਤੇ ਉਹ ਲਿਖਣਗੇ ਤੇ ਅਸੀਂ ਲਿਖਾਵਾਂਗੇ। ਹਾਂਜੀ।
ਸਰ, ਮੇਰਾ ਨਾਮ ਪੰਕਜ ਖੰਨਾ ਹੈ। ਗੱਲ ਸਰ ਕੁਛ ਨਹੀਂ, ਇੱਕ ਨੈਚੁਰਲ ਮੌਤ ਨੂੰ ਇੱਕ ਬਸ
ਕੋਈ ਨਹੀਂ।
ਲੜਕੀ ਵਾਲੇ ਨੇ ਐਲੀਗੇਸ਼ਨ ਲਗਾਇਆ ਜੀ, ਵੀ ਸਮਝ ਨਹੀਂ ਲੱਗੀ ਵੀ ਐਲੀਗੇਸ਼ਨ ਕੀ ਲਗਾਇਆ। ਬਸ ਲੜਕੀ ਦਾ ਕੋਈ ਬ੍ਰਦਰ ਹੈ, ਉਹ ਕੋਈ ਹੱਥਾਂ 'ਚ, ਕੋਈ ਉਹਦੇ ਘਰ 'ਚ ਕੋਈ ਤੋੜ ਭੰਨ ਵੀ ਕਰ ਦਿੱਤੀ ਥੋੜ੍ਹੀ ਬਹੁਤੀ, ਚਲੋ ਕੋਈ ਗੱਲ ਨਹੀਂ, ਅਗਲੇ ਦੀ ਸਿਸਟਰ ਗਈ ਹੈ। ਬਟ ਇਹ ਵਾ ਅਸੀਂ ਉਹਨਾਂ ਨੇ ਕੰਪਰੋਮਾਈਜ਼ ਕੀਤਾ। ਲਾਸਟ ਤੇ ਆ ਕੇ ਉਹਨਾਂ ਨੇ ਕਿਹਾ ਪੋਸਟਮਾਰਟਮ ਕਰਾਉਣਾ, ਅਸੀਂ ਐਗਰੀ ਹਾਂ।
ਅਗਰ ਕੋਈ ਕਾਰਵਾਈ ਸਾਡੇ ਤੇ ਹੋਏਗੀ ਤੇ ਪੋਸਟਮਾਰਟਮ ਦੀ ਰਿਪੋਰਟ ਨਾਲ ਹੋਏਗੀ, ਜੇਕਰ ਕੋਈ ਉਹਨਾਂ ਤੇ ਹੋਏਗੀ ਤੇ ਪੋਸਟਮਾਰਟਮ ਦੀ ਰਿਪੋਰਟ। ਉਹ ਨਹੀਂ ਤਾਂ ਠੰਡੇ ਰਹਿਣ ਸਰ, ਜੋ ਹੋਏਗਾ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਹੋਏਗਾ।
ਮੈਂ ਏਐਸਆਈ ਸੰਦੀਪ ਕੁਮਾਰ, ਨੰਬਰ 3752, ਥਾਣਾ ਮੋਹਕਮਪੁਰਾ ਡਿਊਟੀ ਅਫਸਰ ਤੈਨਾਤ ਹਾਂ ਜੀ। ਮੈਨੂੰ ਐਸਐਚਓ ਸਾਹਿਬ ਨੇ ਬਜਰੀਆ ਫੋਨ ਤੇ ਕਿਹਾ ਵੀ ਪਵਨ ਨਗਰ ਪਹੁੰਚੋ। ਮੈਂ ਉੱਥੇ ਜਾ ਕੇ ਵੇਖਿਆ, ਲੜਕੀ ਨੇਹਾ ਉਹਨਾਂ ਦੀ ਨੂੰਹ ਆ ਜੀ, ਪਵਨ ਨਗਰ ਵਿਆਹੀ ਆ। ਉਹਦੀ ਡੈੱਡ ਬੋਡੀ ਜਿਹੜੀ ਆ ਜ਼ਮੀਨ ਤੇ ਪਈ ਸੀ ਰਜਾਈ ਤਲਾਈ ਦੇ ਉੱਪਰ। ਉਹ ਕਹਿ ਰਹੇ ਲੜਕੀ ਵਾਲੇ ਵੀ ਖਾਣਾ ਖਾਂਦਿਆਂ ਡੈਥ ਹੋਈ ਆ, ਪਰ ਲੜਕੀ ਵਾਲੇ ਪਰਿਵਾਰ ਕਹਿ ਰਹੇ ਵੀ ਸਾਡੀ ਲੜਕੀ ਨੂੰ ਕੁਝ ਦੇ ਕੇ ਮਾਰਿਆ ਗਿਆ ਵਾ। ਹੁਣ ਇਹ ਵੈਰੀਫਾਈ ਕਰ ਰਹੇ ਆ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ।